ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪਿਓਰੈਸਟ ਕੀਤਾ ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਪੁਲਰ ਆਈਪੀਐਸ ਕਮਿਸ਼ਨਰ ਪੁਲਿਸ ਅਫੀਸਰ ਅੰਮ੍ਰਿਤਸਰ ਸਿਟੀ ਤੇ ਸਰਦਾਰ ਹਰਪੀਤ ਸਿੰਘ ਜੀ ਮਟੇਰ ਪੀਪੀਐਸ ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਪੀਪੀਐਸ ਏਡੀਐਸਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ ਜਿਹੜਾ ਪਿਓ ਰੈਸਟ ਕੀਤਾ ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ ਇਹਦਾ ਨਾਮ ਹੈ ਰਾਜਵਿੰਦਰ ਸਿੰਘ ਜਿਹੜੀ ਸਰਜੂ ਸਨੋਦਰਿੰਦਰ ਸਿੰਘ ਆਰਓ ਪਿੰਡ ਜਗਤਪੁਰਾ ਤਰਨਤਨ ਡਿਸਟ੍ਰਿਕਟ ਦਾ ਰਹਿਣ ਵਾਲਾ ਜੀ ਇਹ ਬਾਦਦਾਲਤ શ્રી ਵਿਸ਼ਵ ਗੁਪਤਾ ਹਗੇ ਨੇ ਜੀਐਮਆਈਸੀ ਦੀ ਕੋਡ ਉਹਨਾਂ ਦੇ ਵਿੱਚੋਂ ਮੁਕਦਮਾ ਨੰਬਰ 183 ਡੇਟਡ 19 12 2015 ਦਾ ਪ੍ਰਾਣਾ ਮੁਕਦਮਾ ਜੀ ਅੰਡਰ ਸੈਕਸ਼ਨ 378 411 414 ਆਈਪੀਸੀ थाना ਸੀਟਵਿੰਦ ਦਾ ਮਕਦਮਾ ਜਿਹਦੇ ਵਿੱਚ ਪੀਓਸੀ ਦੀ ਪੀਓ ਡੇਟਾ ਕੀ 13/2/2024 ਇਹਦੇ ਤੇ ਇੱਕ ਹੋਰ ਮਕਦਮਾ ਦਰਜਾ ਥਾਣੇ ਗੇਟ ਕੀ ਮਾਦਾ ਹੈਗਾ ਜੀ ਮਕਦਮਾ ਨੰਬਰ 179 ਡੇਟਡ 18/8/2017 ਅੰਡਰ ਸੈਸ਼ਨ ਕਾਰਡ 14 ਅਕਸ਼ਾਇਕ ਇਲੈਕਟ ਸ਼ਰਾਬ ਦਾ ਪਰਚਾ ਜੀ ਉਹਦੇ ਵਿੱਚ ਇਹ ਥਾਣੇ ਗੇਟ ਕੀ ਮਾਦੇ ਵਿੱਚ ਪੀਓ ਜੀ ਦੀ ਪੀਓ ਡੇਟਾ ਕੀ 16/2/2024 ਇਹਦੇ ਤੇ ਆਪਣਾ ਉਹਦੇ ਵਿੱਚ ਵੀ ਇਹ ਪੀਓ ਆ ਤੇ ਇਹਦੀ ਰੈਸਟ ਜਿਹੜੀ ਉਹ ਆਪਣਾ ਥਾਣਾ ਸੀਡਵਿੰਨ ਦੇ ਵਿੱਚ ਪਾਈ ਗਈ ਹੈ ਤੇ ਐਮਰਸੀ ਥਾਣਾ ਜਿਹੜਾ ਗੇਟਕੇ ਮੰਨੂ ਬਜ਼ਰੀਆ ਮੋਬਾਈਲ ਟੈਲੀਫੋਨ ਦਾ ਇੰਟੀਮੇਸ਼ਨ ਦਿੰਦੀ ਹੈ ਵੀ ਉਹ ਵੀ ਆਪਣੇ ਮੁਕਦਮੇ ਦੇ ਵਿੱਚ ਤੇ ਰੈਸਟ ਪਾਲਣ ਸਰ ਕਿੰਨੀ ਕਾਮਯਾਬੀ ਸਕਦੇ ਦੋ ਕੇਸਾਂ ਚ ਪੀਓ ਸੀ ਦੋ ਕੇਸਾਂ ਹੀ ਪੀਓ ਸੀ ਇਹਦੇ ਸਾਨੂੰ ਇਸ ਚੀ ਦਾ ਇਹ ਬੈਨੀਫਿਟ ਹੋਇਆ ਕਿ ਇਹਦੇ ਨਾਲ ਦਾ ਜਿਹੜਾ ਲੜਕਾ ਵਾ ਉਹ ਉਹ ਵੀ ਪੀਓ ਆ ਸਾਹਬ ਸਿੰਘ ਉਹਦਾ ਨਾਮ ਆ ਉਹ ਆਲਰੇਡੀ ਜੇਲ੍ਹ ਚਾ ਉਹਦੀ ਵੀ ਆਪਾਂ ਜਿਹੜੀ ਇਸ ਮੁਕਦਮੇ ਦੇ ਵਿੱਚ ਲਿਆ ਕੇ ਇਨਟੀਮੇਸ਼ਨ ਕਰਕੇ ਪ੍ਰੋਟੈਕਸ਼ਨ ਬਰਡ ਤੇ ਲਿਆ ਕੇ ਉਹਦੀ ਵੀ ਰੈਸਟ ਇਸ ਮੁਕਦਮੇ ਦੇ ਵਿੱਚ ਪਾਵਾਂਗੇ ਸਾਡੇ ਵਾਸਤੇ ਸਮੇ ਲੋ ਵੀ ਤਿੰਨ ਪੀਓ ਦੀ ਰੈਸਟ ਪੈ ਗਈ ਸਰ ਕਿੱਡੀ ਬੈਲਨ ਕੀ ਐ ਸਰ ਇਹਦੇ ਤੋਂ ਕਿੱਡੀ ਕਾਰਜ ਕਰੀ ਸਕਦੇ ਬੈਕਗ੍ਰਾਉਂਡ ਇਹ ਦੇਖੋ ਜੀ ਇਸ ਤਰ੍ਹਾਂ ਹੀ ਇਹਦੀ ਚੋਰੀ ਚੋਰੀ ਕੋਈ ਮਾੜਾ ਮੋੜਾ ਸ਼ਰਾਬ ਸੂਰ ਦਾ ਦੇਸੀ ਦਾ ਕੰਗਮ ਕਰਦਾ ব্যাকগ্রাউন্ড রাই ਦੀ ਕੋਈ ਏਡੀ ਵਧੀਆ ব্যাকগ্রাউন্ড ਨਹੀਂ ਕੀ ਇਹਨਾਂ ਦਾ ਆਪਸ ਵਿੱਚ ਬਸ ਗਰੋ ਹੋਈ ਆਪਸ ਵਿੱਚ ਤਿੰਨ ਚਾਰ ਬੰਦੇ ਦਾ